ਪੰਜਾਬੀ ਮਾਂ ਬੋਲੀ ਨੂੰ ਸਮਰਪਿਤ ਤੁਹਾਡੇ ਆਪਣੇ CT LIVE CHANNEL ਦੇ ਜ਼ਰੀਏ ਅੱਜ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਗਿਆਨੀ ਬਲਵਿੰਦਰ ਸਿੰਘ ਜੀ ਦੇ, ਜੋ ਹੈੱਡ ਗ੍ਰੰਥੀ ਦੀ ਸੇਵਾ ਇਸ ਸਮੇਂ ਨਿਭਾ ਰਹੇ ਨੇ ਗੁਰਦੁਆਰਾ manji sahib ਆਲਮਗੀਰ, ਜ਼ਿਲ੍ਹਾ ਲੁਧਿਆਣਾ ਵਿਖੇ। ਆਓ ਗੱਲਬਾਤ ਕਰਦੇ ਹਾਂ ਗਿਆਨੀ ਬਲਵਿੰਦਰ ਸਿੰਘ ਜੀ ਦੇ ਨਾਲ। ਪਹਿਲਾਂ ਤਾਂ ਗਿਆਨੀ ਜੀ ਫਤਿਹ ਦੀ ਸਾਂਝ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਗਿਆਨੀ ਬਲਵਿੰਦਰ ਸਿੰਘ ਜੀ, ਤੁਸੀਂ ਬਤੌਰ ਹੈੱਡ ਗ੍ਰੰਥੀ ਸੇਵਾ ਨਿਭਾ ਰਹੇ ਹੋ GurdwaraSahib manji sahib ਆਲਮਗੀਰ, ਜ਼ਿਲ੍ਹਾ ਲੁਧਿਆਣਾ ਵਿਖੇ, ਤੇ ਇੱਥੇ ਤੁਹਾਨੂੰ ਸੇਵਾ ਨਿਭਾਉਂਦੇ ਹੋਏ ਕਿੰਨਾ ਸਮਾਂ ਹੋ ਗਿਆ?
ਇੱਥੇ ਤਕਰੀਬਨ ਸਤਿਗੁਰੂ ਦੀ ਕਿਰਪਾ ਦੇ ਨਾਲ ਗੁਰੂ ਸਾਹਿਬ ਨੇ ਤਰਸ ਕੀਤਾ ਹੈ, ਦੋ ਹਜ਼ਾਰ ਸੱਤ ਤੋਂ ਮੈਂ ਸੇਵਾ ਨਿਭਾ ਰਿਹਾ ਜੀ ਇੱਥੇ।
ਜੀ।
ਤੇ ਅੱਜ ਦੋ ਹਜ਼ਾਰ ਚੌਵੀ ਹੋ ਗਿਆ ਜੀ।
ਜੀ।
ਲਗਾਤਾਰ ਨਿਭਾ ਰਹੇ ਮਹਾਰਾਜ।
ਜੀ। ਅਹ ਗਿਆਨੀ ਜੀ, ਕੀ ਕਾਰਨ ਹੈ ਕਿ ਪਿੰਡਾਂ ਦੇ ਵਿੱਚ ਜਿੰਨੀਆਂ ਜਾਤਾਂ ਉਨੇ ਹੀ ਗੁਰਦੁਆਰਾ ਸਾਹਿਬ?
ਗੁਰੂ ਗ੍ਰੰਥ ਸਾਹਿਬ ਮਹਾਰਾਜ ਬਾਣੀ ਚ ਤੁਕਾਂ ਦੀ ਸਤਿਗੁਰੂ ਦੀ, ਇੱਕਾ ਬਾਣੀ ਇੱਕ ਗੁਰ ਇੱਕੋ ਸ਼ਬਦ ਵਿਚਾਰ। ਜਦੋਂ ਕਰਤੇ ਪੁਰਖ ਅਕਾਲ ਪੁਰਖ ਨੇ ਸੰਸਾਰ ਦੀ ਸਿਰਜਣਾ ਕੀਤੀ ਨਾ, ਮਨੁੱਖ ਬਣਾਇਆ ਤੇ ਕਰਤੇ ਪੁਰਖ ਨੇ ਇਨਸਾਨ ਬਣਾਇਆ, ਤੇ ਅੱਗੇ ਮਨੁੱਖ ਨੇ ਹੀ ਦੇ ਕੰਮ ਕੀਤਿਆਂ ਨੂੰ ਦੇਖ ਕੇ ਮਨੁੱਖ ਨੇ ਹੀ ਮਨੁੱਖ ਨੂੰ ਵੰਡ ਦਿੱਤਾ। ਜੇ ਆਪਾਂ ਕਹਿ ਦਈਏ ਹਿੰਦੂ ਮਤ ਦੇ ਮਨੂ ਸਿਮਰਤੀ ਗ੍ਰੰਥ ਹੈ, ਉਹਦੇ ਮਨੁੱਖ ਨੂੰ ਚਾਰ ਹਿੱਸੇ 'ਚ ਵੰਡਿਆ ਗਿਆ, ਖੱਤਰੀ, ਬ੍ਰਾਹਮਣ, ਸ਼ੂਦ, ਵੈਸ। ਜਿਹੜੇ ਸ਼ੂਦਰ ਨੇ ਉਹ ਚਾਕਰੀ ਕਰਦੇ ਨੇ, ਵੈਸ ਜਿਹੜੇ ਕਿਰਤ ਕਰਦੇ ਹਨ ਖੇਤੀਬਾੜੀ ਇਤਿਆਦਿਕ, ਜਿਹੜੇ ਖੱਤਰੀ ਨੇ ਉਹ ਸ਼ਸਤਰ ਵਿੱਦਿਆ ਦਾ ਅਭਿਆਸ ਯੁੱਧ ਕਰਦੇ ਹੁੰਦੇ ਸੀ। ਬ੍ਰਾਹਮਣ ਲੋਕ ਵਿੱਦਿਆ ਪੜ੍ਹਨੀ, ਵਿੱਦਿਆ ਪੜ੍ਹਾਉਣੀ, ਦਾਨ ਦੇਣਾ, ਦਾਨ ਲੈਣਾ, ਪੂਜਾ ਕਰਨੀ, ਪੂਜਾ ਕਰਨਾ, ਇਹ ਬ੍ਰਾਹਮਣ ਦੇ ਕਰਮ ਸਨ। ਇਹਦੇ ਅਨੁਸਾਰ ਮਨੁੱਖ ਨੂੰ ਵੰਡ ਦਿੱਤਾ ਤੇ ਪਰਮਾਤਮਾ ਨੇ ਨਹੀਂ ਵੰਡਿਆ।
ਹੂੰ।
ਪਰ ਅਫਸੋਸ ਦੀ ਗੱਲ ਹੈ, ਜਿੱਥੇ ਸਤਿਗੁਰੂ ਜੀ ਨੇ ਸਾਨੂੰ ਇੱਕ ਗੁਰੂ ਗ੍ਰੰਥ ਸਾਹਿਬ ਲੜ ਲਾਇਆ ਸ਼ਬਦ ਗੁਰੂ ਦੇ, ਤੇ ਆਮ ਬੜਾ ਦੁੱਖ ਹੁੰਦਾ ਗੁਰ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਸਤਿਗੁਰੂ ਸਾਨੂੰ ਸਾਰੀ ਜ਼ਿੰਦਗੀ ਜੋ ਗੁਰੂ ਨਾਨਕ ਪੰਦਰਾਂ ਸੌ ਉਨਤਾਲੀ ਤੋਂ ਲੈ ਕੇ ਸਤਾਰਾਂ ਸੌ ਅੱਠ ਈਸਵੀ ਤੱਕ ਕਲਗੀਧਰ ਪਾਤਸ਼ਾਹ ਮਹਾਰਾਜ ਤੱਕ ਸਾਨੂੰ ਇੱਕ ਗੁਰੂ ਗ੍ਰੰਥ ਸਾਹਿਬ ਦੇ ਲੜ ਸਤਿਗੁਰੂ ਲਾਇਆ, ਇੱਕ ਸ਼ਬਦ ਦੇ ਲੜ, ਇੱਕ ਅਕਾਲ ਪੁਰਖ ਦੀ ਪੂਜਾ ਦੇ ਲਈ। ਪਰ ਹੋਇਆ ਕੀ ਹੈ ਕਿ ਅੱਜ ਅਸੀਂ ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਗੁਰੂ ਸਾਹਿਬਾਨਾਂ ਦੇ ਗੁਰਦੁਆਰੇ ਬਣਾਏ। ਚੰਗੀ ਗੱਲ ਹੈ, ਹਰ ਪਿੰਡ 'ਚ ਗੁਰਦੁਆਰੇ ਹੋਣੇ ਚਾਹੀਦੇ ਹਨ। ਪਰ ਹੁੰਦਾ ਕੀ ਹੈ, ਗੁਰਦੁਆਰੇ ਇਮਾਰਤਾਂ ਬਣ ਜਾਂਦੀਆਂ, ਉਹਦੇ ਬਾਹਰ ਨਾਮ ਲਿਖ ਦਿੱਤੇ ਜਾਂਦੇ ਨੇ, ਇਹ ਮਜ਼੍ਹਬੀਆਂ ਦਾ ਗੁਰਦੁਆਰਾ ਜੀ, ਇਹ ਰਵਿਦਾਸੀਆਂ ਦਾ ਗੁਰਦੁਆਰਾ, ਇਹ ਜੱਟਾਂ ਦਾ ਗੁਰਦੁਆਰਾ, ਇਹ ਇਸੇ ਤਰ੍ਹਾਂ ਹੋਰ ਜਾਤੀਆਂ ਦਾ ਨਾਮ ਲੈ ਕੇ ਲਿਖਿਆ ਜਾਂਦਾ। ਅਸਲ 'ਚ ਆਪਾਂ ਸਮਝ ਅੰਦਰ ਪ੍ਰਕਾਸ਼ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਜਿਹਦੇ ਸਤਿਗੁਰੂ ਮਹਾਰਾਜ ਕਹਿੰਦੇ ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੋਂ ਵਰਨਾ ਕੋ ਸਾਂਝਾ।
ਹੂੰ।
ਇਹ ਮਨੁੱਖ ਦੇ ਮਨ ਦੇ ਵਿੱਚੋਂ ਜਿਹੜੀ ਜਾਤ ਪਾਤ ਵਿਤਕਰਾ ਜਾ ਨਹੀਂ ਰਹੇ। ਬੇਸ਼ੱਕ ਗੁਰੂ ਕਲਗੀਧਰ ਪਾਤਸ਼ਾਹ ਨੇ ਪੀਓ ਪਾਹੁਲ ਖੰਡ ਧਾਰ ਹੋਏ ਜਨਮ ਸੁਹੇਲਾ, ਬਾਹੋ ਬਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ, ਸਤਿਗੁਰ ਨੇ ਬਖਸ਼ਿਸ਼ ਕੀਤੀ ਸਾਡੇ ਉੱਤੇ। ਪਰ ਅੱਜ ਵੀ ਸਾਡੇ ਮਨਾਂ ਵਿੱਚ ਇਹ ਜਾਤ ਪਾਤ ਘਰ ਕੀਤੀ ਹੋਈ ਹੈ। ਇਹ ਜਾਤ ਪਾਤ ਦਾ ਵਿਤਕਰਾ ਦੂਰ ਕਰੋ ਹੋਣਾ, ਜਦੋਂ ਆਪਾਂ ਗੁਰਬਾਣੀ ਪੜ੍ਹਾਂ, ਗੁਰਬਾਣੀ ਨੂੰ ਵਿਚਾਰਾਂਗੇ, ਫਿਰ ਇਹ ਜਾਤ ਪਾਤ ਦਾ ਵਿਤਕਰਾ ਸਾਡੇ ਮਨ ਚੋਂ ਖਤਮ ਹੋਣਾ ਹੈ। ਜਿਸ ਦਿਨ ਆਪਾਂ ਇੱਕ ਗੁਰੂ ਗ੍ਰੰਥ ਸਾਹਿਬ ਲੜ ਲੱਗ ਗਏ, ਬਾਣੀ ਪੜ੍ਹਨ ਲੱਗੇ, ਬਾਣੀ ਨੂੰ ਵਿਚਾਰਨ ਲੱਗ ਪਏ, ਉਦੋਂ ਕੋਈ ਵੀ ਜਾਤ ਪਾਤ ਮਨ ਵਿੱਚ ਨਹੀਂ ਰਹਿਣੀ ਹੈ।